ਵਾਹਿਗੁਰੂ ਜੀ ਕੀ ਫਤਿਹ।
ਆਪਾਂ ਹਰਚੰਦ ਸਿੰਘ ਰੋਡੇ ਦੇ ਪਿੰਡ ਉਹਨਾਂ ਦਾ ਸੰਸਕਾਰ ਕਰਕੇ ਹਟੇ ਆ ਤੇ ਅੱਜ ਇੱਥੇ ਹੀ ਸਾਨੂੰ ਉਹਨਾਂ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਭਾਰਤੀ ਫੌਜ ਦੇ ਵਿੱਚ ਕੈਪਟਨ ਹਰਚੰਦ ਸਿੰਘ ਦੇ ਰੋਡੇ ਦੇ ਨਾਲ ਕੈਪਟਨ ਬਲਵੰਤ ਸਿੰਘ ਜੀ ਮਿਲੇ ਆ। ਉਹਨਾਂ ਨਾਲ ਆਪਾਂ ਗੱਲ ਕਰਦੇ ਆ ਕਿ ਉਹ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ। ਹਾਂਜੀ ਕੈਪਟਨ ਸਾਹਿਬ।
ਕੈਪਟਨ ਸਾਹਿਬ ਬਹੁਤ ਜ਼ਿੰਦਾ ਦਿਲ, ਮਿਲਣਸਾਰ, ਬੁੱਧੀਜੀਵੀ ਤੇ ਬਹੁਤ ਆਪਣੀ ਮਤਲਬ ਇੱਜ਼ਤ ਸਨਮਾਨ ਰੱਖਣ ਵਾਲੇ ਸਨ। ਫੌਜ ਵਿੱਚ ਜਦ ਵੀ ਕੋਈ ਕੰਮ ਹੁੰਦਾ, ਇਕਹੱਤਰ ਵਾਲੀ ਲੜਾਈ 'ਚ ਅਸੀਂ ਬਿਲਕੁਲ ਹੀ ਇੱਕ ਮਹੀਨਾ ਇੱਕ ਬੰਕਰ ਵਿੱਚ ਹੀ ਰਹੇ ਹਾਂ।
ਅੱਛਾ।
ਵੈਸੇ ਸਾਡੀ ਪੰਜ ਸਾਲ ਇਕੱਠਿਆਂ ਦੀ ਨੌਕਰੀ ਹੈ, ਪਰ ਬਾਅਦ ਵਿੱਚ ਵੀ ਮਿਲਦੇ ਰਹੇ ਹਾਂ। ਸਾਡਾ ਪ੍ਰਮੋਸ਼ਨ ਵੀ ਇੱਕੇ ਦਿਨ ਹੋਇਆ ਤੇ ਅਸੀਂ ਜਨਤਾ ਨੂੰ ਪਾਰਟੀ ਵੀ ਇੱਕੇ ਦਿਨ ਇਕੱਠੀ ਕੀਤੀ ਸੀ ਦੋਨਾਂ ਨੇ।
ਪਿੰਡ ਵੀ ਤੁਹਾਡਾ ਇੱਕੋ ਹੀ ਆ?
ਨਹੀਂ ਜੀ, ਮੇਰਾ ਕਪੂਰਥਲੇ ਚ ਹੈ ਜੀ।
ਠੀਕ ਹੈ।
ਮੈਂ ਜ਼ਿਲ੍ਹਾ ਕਪੂਰਥਲਾ ਦੇ ਕਾਲਾ ਸਿੰਘ ਆ ਕੇ ਜੱਲੋਵਾਲ ਪਿੰਡ ਤੋਂ ਹਾਂ।
ਠੀਕ।
ਹਾਂਜੀ, ਮੇਰਾ ਵੀ ਸਰੀਰ ਸਵਸਥ ਨਹੀਂ, ਕਾਫੀ ਮੁਸ਼ਕਲ ਨਾਲ ਬੇਟੀ ਲੈ ਕੇ ਆਈ ਹੈ ਮੈਨੂੰ।
ਠੀਕ।
ਤੇ ਵਾਹਿਗੁਰੂ ਦੀ ਕਿਰਪਾ, ਬਹੁਤ ਅਥਾਹ ਪਿਆਰ ਸੀ। ਮੈਨੂੰ ਬੜੀ ਰੱਜ ਕੇ ਖੁਸ਼ੀ ਹੋਈ ਆ ਕਿ ਮੈਂ ਅੱਜ ਆਪਦੇ ਵੀਰ ਦੇ ਅੰਤਿਮ ਸੰਸਕਾਰ ਵਿੱਚ ਸ਼ਾਮਲ ਹੋਣ ਉਹਨਾਂ ਦੇ ਨਗਰ ਵਿਖੇ ਆ ਚੱ- ਆ ਰਿਹਾ।
ਹਾਂ।
ਸੰਤਾਂ ਦੇ ਨਾਲ ਵੀ ਮੇਰਾ ਗੂੜ੍ਹਾ ਪਿਆਰ ਸੀ। ਸੰਤਾਂ ਦੇ ਕੋਲ ਵੀ ਮੈਂ ਬਹੁਤ ਵਾਰੀ ਬਾਹਰੋਂ ਮਿਲਣ ਆਉਂਦਾ ਸੀ। ਬੜਾ ਪਿਆਰ ਕਰਦੇ ਸਨ ਕਿ ਮੇਰੇ ਭਾਈ ਦੇ ਨਾਲ ਸਰਵਿਸ ਕਰਦਾ ਹੈ।
ਜੀ। ਜੀ।
ਤੇ ਇਕਹੱਤਰ ਵਾਲੀ ਲੜਾਈ ਵਿੱਚ ਅਸੀਂ ਇੱਕ ਬਹੁਤ ਖਾਸ ਕੰਮ ਜਿਹੜਾ ਵਾਘੇ ਬਾਰਡਰ ਵੱਲ ਸਾਡਾ ਬਹੁਤ ਜ਼ਿਆਦਾ ਤਕੜਾ ਜ਼ੋਰ, ਸਾਡੀ ਰੈਜੀਮੈਂਟ ਸੀ ਸਾਰੇ ਲੱਗੀ, ਪਰ ਪਾਕਿਸਤਾਨ ਡੇਰਾ ਬਾਬਾ ਨਾਨਕ ਵੱਲੋਂ ਅੱਗੇ ਵਧਣਾ ਚਾਹੁੰਦਾ ਸੀ।
ਜੀ। ਠੀਕ ਹੈ।
ਰਾਤ ਨੂੰ ਤਕਰੀਬਨ ਬਾਰਾਂ ਕੁ ਵਜੇ ਪਤਾ ਲੱਗਾ ਕਿ ਉਧਰੋਂ ਅੱਗੇ ਐਡਵਾਂਸ ਵਧ ਰਹੇ ਹਨ। ਫਿਰ ਸਾਡੀ ਕੰਪਨੀ ਨੇ ਫਟਾਫਟ ਉਹ ਬ੍ਰਿਜ ਜਿਹੜਾ ਸੀ ਦੋ ਘੰਟੇ ਦੇ ਅੰਦਰ ਅੰਦਰ ਬਰੂਦ ਦੇ ਨਾਲ ਉਡਾ ਦਿੱਤਾ, ਤੋੜ ਦਿੱਤਾ ਤੇ ਪਾਕਿਸਤਾਨ ਨੂੰ ਮੂੰਹ ਦਿਖਾ ਕੇ ਫਿਰ ਪਿੱਛੇ ਨੂੰ ਭੱਜਣਾ ਪਿਆ।
ਠੀਕ। ਹਾਂ।
ਉਹ ਪਾਰ ਨਹੀਂ ਕਰ ਸਕਿਆ।
ਠੀਕ।
ਉਸ ਤੋਂ ਬਾਅਦ ਸਾਡੀ ਸੈਨਾ ਨੇ ਆ ਕੇ ਸੰਭਾਲ ਲਿਆ ਚੰਗੀ ਤਰ੍ਹਾਂ।
ਠੀਕ।
ਤੇ ਬਹੁਤ ਹੀ ਮਿਲਾਪੜੇ, ਜ਼ਿੰਦਾ ਦਿਲ।
ਉਹਨਾਂ ਨੂੰ ਆਖਰੀ ਵਾਰ ਕਦੋਂ ਮਿਲੇ?
ਮਿੱਤਰ ਨਹੀਂ ਮੇਰੇ ਸਕੇ ਭਰਾਵਾਂ ਵਰਗੇ ਸਨ।
ਆਖਰੀ ਵਾਰ ਕਦੋਂ ਮਿਲੇ?
ਜੀ?
ਉਹਨਾਂ ਨੂੰ ਆਖਰੀ ਵਾਰ ਕਦੋਂ ਮਿਲੇ ਤੁਸੀਂ?
ਆਖਰੀ ਵਾਰ ਮੈਨੂੰ ਤਕਰੀਬਨ ਨੌਂ ਦਸ ਸਾਲ ਹੋ ਗਏ ਆ। ਮੈਂ ਆ ਕੇ ਫਿਰ ਕੁਛ ਚਿਰ ਇੰਗਲੈਂਡ ਚਲਾ ਗਿਆ ਸੀ, ਫਿਰ ਆਸਟ੍ਰੇਲੀਆ ਚਲਾ ਗਿਆ ਸੀ।
ਹਾਂ। ਠੀਕ।
ਤੇ ਉਦੋਂ ਚੁਰਾਸੀ ਤੋਂ ਬਾਅਦ ਚ ਜਲੰਧਰ ਕੈਂਟ ਦੇ ਵਿੱਚ ਸਾਡਾ ਕੁਆਟਰ ਸੀ, ਉੱਥੇ ਮਿਲਦੇ ਰਹੇ ਹਾਂ।
ਜੀ।
ਆਪਣੇ ਜਸਵੀਰ ਸਾਹਿਬ ਉਹਨਾਂ ਦਾ ਇਹ ਦੁਬਈ ਹੁੰਦੇ ਸੀ, ਖਤ ਪੱਤਰ ਆਉਂਦਾ ਰਹਿੰਦਾ ਸੀ, ਮਿਲਦੇ ਰਹਿੰਦੇ।
ਜੀ।
ਸੁੱਖ ਸ਼ਾਂਤੀ। ਮੇਰਾ ਉੱਥੋਂ ਪਿੰਡ ਪੰਦਰਾਂ ਵੀਹ ਕਿਲੋਮੀਟਰ ਜਲੰਧਰ ਛਾਉਣੀ ਤੋਂ ਪੈਂਦਾ ਹੈ।
ਠੀਕ ਹੈ।
ਤੇ ਮੈਂ ਸਿਰਫ ਇਹੀ ਆਖਾਂਗਾ ਕਿ ਬਹੁਤ ਨੇਕ, ਬੁੱਧੀਜੀਵੀ, ਜ਼ਿੰਦਾ ਦਿਲ ਇਨਸਾਨ ਜਿਹੜਾ ਅੱਜ ਸਾਡੇ ਤੋਂ ਵਿਛੜਿਆ, ਜਿਹਦਾ ਸਾਨੂੰ ਅਥਾਹ ਘਾਟਾ, ਜਿਹੜਾ ਇਸ ਬੁਢਾਪੇ ਵਿੱਚ ਵੀ ਹਰ ਇੱਕ ਦੇ ਨਾਲ ਕਿਸੇ ਵੀ ਮਦਦ ਕਰਨ ਵਾਸਤੇ ਫਟਾਫਟ ਉੱਠ ਕੇ ਤੁਰ ਪੈਂਦੇ ਸੀ, ਚਾਹੇ ਸਰੀਰ 'ਚ ਸਮਰੱਥਾ ਹੋਵੇ ਜਾਂ ਨਾ।
ਹਾਂ। ਜੀ।
ਆਖਰ ਦੇ ਵਿੱਚ ਕੋਈ ਉਹਨਾਂ ਦੀ ਐ- ਐਸੀ ਗੱਲ ਜਿਹੜੀ ਤੁਸੀਂ ਵੀ ਜ਼ਿੰਦਗੀ 'ਚ ਨਹੀਂ ਭੁਲਾ ਸਕੇ ਤੇ ਸਾਡੇ ਆਉਣ ਵਾਲੇ ਜਿਹੜੀ ਜਨਰੇਸ਼ਨ ਹੈ ਉਹਦੇ ਲਈ ਵੀ ਇੱਕ ਸਬਕ ਹੋਵੇ।
ਆਖਰ ਉਹਨਾਂ ਦਾ ਸਿਰਫ ਸਿੱਖੀ ਸਿਦਕ ਬਾਰੇ ਹੀ ਹਰ ਇੱਕ ਨੂੰ ਉਹ ਪ੍ਰੇਰਦੇ ਸੀ ਕਿ ਆਪਣੇ ਸਿਦਕ ਵਿੱਚ ਪੱਕੇ ਰਹੋ, ਗੁਰੂ ਵਾਲੇ ਬਣੋ, ਗੁਰੂ ਤੁਹਾਡੇ ਅੰਗ ਸੰਗ ਸਦਾ ਹੀ ਸਹਾਈ ਹੁੰਦਾ।
ਹੂੰ
ਜਿਵੇਂ ਲੜਾਈਆਂ ਵਿੱਚ ਸਾਡਾ ਵਾਲ ਬੰਕਾ ਨਹੀਂ ਹੋਣ ਦਿੱਤਾ ਗੁਰੂ ਨੇ, ਇਸੇ ਤਰ੍ਹਾਂ ਤੁਸੀਂ ਵੀ ਗੁਰੂ ਦੇ ਲੜ ਲੱਗੋ। ਸਿੱਖੀ ਬਹੁਤ ਵੱਡੀ ਦਾਤ ਹੈ, ਇਸ ਨੂੰ ਵਿਸਾਰੋ ਨਾ।
ਠੀਕ, ਬਹੁਤ ਬਹੁਤ ਧੰਨਵਾਦ ਜੀ ਕੈਪਟਨ ਬਲਵੰਤ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।